ਕੌਣ ਕਹਿੰਦਾ ਵੀ ਜ਼ਹਿਰਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ ਫਸਲਾਂ ਤੇ, ਕਣਕਾਂ ਤੇ? ਜਿਹੜੀ ਜਿੰਨੇ ਵੱਧ ਡੀਏਪੀ ਵਾਲੀ ਆਪਾਂ ਕਣਕ ਖਾਂਦੇ ਆ, ਉਹਦਾ ਅਲੱਗ ਫਰਕ ਹੁੰਦਾ ਤੇ ਔਰਗੈ ਸਰੋਂ ਇਧਰੋਂ ਸਾਰੀ ਬਲ ਗਈ ਤੇ ਇਸ ਪਾਸੇ ਤੇ ਉੱਥੇ ਕਰੀ ਹੈ ਸਪਰੇ, ਇਸ ਪਾਸੇ ਇਸ ਗੁੱਟ ਚੋਂ ਕਰੀ ਸੀ, ਇਸ ਤੋਂ ਪਰੇ ਪਰੇ ਐ ਨੂੰ ਕਰੀ ਹੈ ਤਾਂ ਇੰਨੀ ਦੂਰ ਚੱਲ ਗਈ ਹੈ ਇਸ ਪਾਸੇ ਤੇ
ਉੱਥੋਂ ਮੁੜ ਗਏ ਤਾਂ ਉੱਥੋਂ ਉਹ ਗੁੱਠ ਇਹਨਾਂ ਦੇ ਵੱਟ ਪਰਲੀ ਆਹ ਤਾਂ ਕਿਸੇ ਹੋਰ ਦੀ, ਇਹਨਾਂ ਨੇ ਤਾਂ ਕੀਤੀ ਨੀ ਗੀ। ਉੱਥੇ ਹੀ ਮੁੜ ਗਏ ਤਾਂ ਵੀ ਕਿੰਨੀ ਦੂਰ ਤੱਕ ਨੁਕਸਾਨ ਹੋ ਗਿਆ।
ਨਹੀਂ ਨਹੀਂ, ਉਹ ਸਿਰੇ ਤੇ ਹੀ ਹੈ।
ਇੱਧਰ ਤੱਕ ਆ ਵੀ ਝਾੜ ਸਾਨੂੰ ਜ਼ਿਆਦਾ ਦੇਊਗੀ। ਤਾਂ ਸੋਚੋ ਜੇ ਉਹ ਆਪਾਂ ਕਣਕ ਖਾ ਰਹੇ ਹਾਂ ਉਵੇਂ ਦੀ, ਤਾਂ ਆਪਣੇ ਅੰਦਰ ਕਿੰਨਾ ਉਹਦਾ ਸਾਈਡ ਇਫੈਕਟ ਹੈ, ਕਿੰਨੀਆਂ ਬਿਮਾਰੀਆਂ ਲੱਗਦੀਆਂ। ਤੀਜਾ ਖੇਤ ਇਸ ਪਰੇ ਕਣਕ 'ਚ ਕਰੀ ਹੈ ਤੇ ਆ ਤੀਜੇ ਖੇਤ 'ਚ ਨੁਕਸਾਨ ਇੱਥੋਂ ਇਸ ਪਾਸੇ ਨੂੰ ਇੱਧਰ ਨੂੰ ਜ਼ਿਆਦਾ ਹੈ, ਇੱਧਰ ਨੂੰ ਉੱਤੇ ਨਾਲ ਨਾਲ। ਜਿਹੜੀ ਪੰਜਾਬ ਤੋਂ ਬੀਕਾਨੇਰ ਟੀਬੀਐਮ ਨੂੰ ਜਿਹੜੀ ਇੱਕ ਕੈਂਸਰ ਵਾਲੀ ਟ੍ਰੇਨ ਜਾਂਦੀ ਹੈ ਨਾ, ਉਹ ਊਂ ਹੀ ਨਹੀਂ ਜਾਂਦੀ, ਉਹ ਇਸੇ ਕਰਕੇ ਜਾਂਦੀ ਹੈ ਹੁੰਦੇ ਆ ਗਈ।
ਸਪਰੇ ਉੱਥੇ ਹੋਈ ਤਾਂ ਵੀ ਦੂਰ ਤੇ ਨੁਕਸਾਨ ਆ ਯਾਰ।
ਹਾਂ ਹਾਂ, ਕੁਛ ਹਵਾ ਨਾਲ ਇੰਨੀ ਦੂਰ ਤੱਕ ਨੁਕਸਾਨ ਕਰ ਗਈ।
ਇੰਨੀ ਦੂਰ ਨੁਕਸਾਨ ਕਰ ਗਈ ਇੱਕ ਹਵਾ ਨਾਲ, ਤੇ ਜੇ ਆਪਾਂ ਉਹ ਸਪਰੇਅ ਕਰਦੇ ਹਾਂ, ਆਪਣੇ ਅੰਦਰ ਕਿੰਨੇ ਉਹਦੇ ਕਣ ਜਾਂਦੇ ਹੋਣੇ ਤੇ ਕਿੰਨਾ ਆਪਾਂ ਨੂੰ ਅੰਦਰ ਨੁਕਸਾਨ ਕਰਦੀ ਹੈ। ਇਹ ਵੀਰੇ ਜਿੰਦਾ ਜਾਗਦਾ ਸਬੂਤ ਹੈ, ਕੋਈ ਕੋਰੇ ਦੀ ਮਾਰ ਨਹੀਂ, ਕੋਈ ਹੋਰ ਨਹੀਂ ਕੁਛ। Rajasthan ਦੇ ਕੱਚੀਆਂ ਪਹੀਆਂ ਤੇ ਇੱਧਰ ਆਲੇ ਦੁਆਲੇ ਸਰੋਂ ਤੇ ਧੁੰਦ ਪੈ ਰਹੀ ਹੈ। ਸਾਡੇ ਮਾਮਾ ਜੀ ਆਏ ਨੇ ਮਾਨਸਾ ਮਲਕੋ ਤੋਂ। ਇਹ ਮਾਮਾ ਜੀ ਪੰਜਾਬ ਪੁਲਿਸ 'ਚ ਨੇ, ਆਪਣੇ ਕੋਲ ਰਾਤ ਦੇ ਆਏ ਵੇ ਨੇ। ਇਹਨਾਂ ਨੂੰ ਸ਼ੇਅਰ ਕਰਾ ਰਹੇ Rajasthan ਦੀ। ਮਾਮਾ ਜੀ, ਕਿਵੇਂ ਲੱਗਿਆ Rajasthan ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ। Rajasthan ਦੇ ਵਿੱਚ
ਧੁੰਦ ਪੈ ਰਹੀ ਹੈ, ਸਰੋਂ ਦੀ ਸੈਰ ਕਰਾਈਏ, ਟਿੱਬੇ ਵਿਖਾ ਲਏ।
ਧੁੰਦ ਪੈ ਰਹੀ ਹੈ, ਸਰੋਂ। ਹਾਂਜੀ ਹਾਂਜੀ, ਨਹੀਂ, ਸਰੋਂ ਬਹੁਤ ਵਧੀਆ ਨੇ। ਵਾਹਿਗੁਰੂ ਪਰਮਾਤਮਾ ਹਰੇਕ ਥਾਂ ਤੇ ਵਧੀਆ ਫਸਲਾਂ ਹੋਣ,
Rajasthan ਦੇ Rajasthan ਦੇ ਟਿੱਬਿਆਂ ਦੀ ਸੈਰ ਕਰਵਾ ਲਿਆਏ ਆ ਸਵੇਰੇ ਸਵੇਰੇ।
ਚੰਗਾ ਸਮਾਂ ਲੱਗੇ।
ਮਾਮਾ ਜੀ ਹੁਣੀ ਕਹਿੰਦੇ ਅਸੀਂ Rajasthan ਦੇ ਟਿੱਬਿਆਂ ਵੱਲ ਨੂੰ ਜਾਣਾ, ਤਾਂ ਅਸੀਂ ਧੁੰਦ ਪੈਂਦੀ ਦੇ ਵਿੱਚ ਟਿੱਬੇ ਵਿਖਾ ਲਿਆਂਦੇ ਆ। ਤਾਂ ਹੁਣ ਦੋ ਤਿੰਨ ਦਿਨਾਂ ਤੋਂ ਧੁੰਦ ਜੀ ਵਾਹਵਾ ਹੋ ਰੱਖੀ ਹੈ। ਆਪਾਂ ਆਏ ਆ ਟਿੱਬਿਆਂ 'ਚ ਕਰੇਟਾ ਲੈ ਕੇ, ਕਰੇਟਾ ਦੀ ਟੈਸਟ ਡਰਾਈਵ ਚੱਲਦੀ ਸੀ ਐਵੇਂ ਟਿੱਬਿਆਂ 'ਚ ਆਲੇ ਦੁਆਲੇ ਧੁੰਦ। ਤਾਂ ਇਹ ਪੀਬੀ ਨੰਬਰ ਦੀ ਗੱਡੀ ਸਨਰੂਫ ਵਾਲੀ, ਕੋਚੂ ਚਲਾ ਰਿਹਾ ਗੱਡੀ, ਆਟੋ ਵਾਲੀ ਹੈ। ਇਹਨੇ ਮੈਨੂਅਲ ਵੀ ਇਹਨੂੰ ਪੂਰੀ ਸੂਰੀ ਨਹੀਂ ਚਲਾਉਣੀ ਆਉਂਦੀ ਤੇ ਇਹ ਆਟੋ 'ਚ ਬਹਿ ਗਿਆ ਬੰਦਾ, ਤਾਂ ਪਤਾ ਨਹੀਂ ਕਿਵੇਂ ਦੇ ਰੰਗ ਲਾਊਗਾ। ਇਹ ਇਹ Rajasthan ਦੀਆਂ ਨਿੱਕੀਆਂ ਨਿੱਕੀਆਂ ਸੜਕਾਂ ਤੇ ਥੋੜ੍ਹੀ ਦੇਰ ਨੂੰ ਮੌਸਮ ਇੱਥੇ ਹੋ ਜਾਊਗਾ ਸਾਫ਼। ਕੱਲ੍ਹ ਬਥੇਰਾ ਵਧੀਆ ਮੌਸਮ ਸੀਗਾ, ਤਾਂ ਆਲੇ ਦੁਆਲੇ ਦਾ ਮਾਹੌਲ ਵੀ ਵਧੀਆ। ਬੱਸਾਂ ਆ ਰਹੀਆਂ ਨੇ, ਜਾ ਰਹੀਆਂ ਨੇ। ਮਾਮਾ ਜੀ, ਬੜਾ ਨਜ਼ਾਰਾ ਇਹਦਾ ਆਟੋ ਦਾ, ਆਟੋ ਦਾ ਬੜਾ ਨਜ਼ਾਰਾ ਹਨਾ।
ਚਲਾਉਣ ਦਾ ਆਟੋ ਦਾ ਤਾਂ ਬੜਾ ਨਜ਼ਾਰਾ ਬਈ। ਸਕਾਰਪੀਓ ਹੁੰਦੀ ਤੈਨੂੰ ਉਦੋਂ ਵੀ ਨਜ਼ਾਰਾ ਆਉਂਦਾ, ਉਹ ਹੈਗੀ ਉਹ ਵੀ ਆਟੋਮੈਟਿਕ ਹੀ ਹੈ, ਉਹ ਹੋਰ ਵੀ ਬਹੁਤ ਵਧੀਆ, ਉੱਚਾ ਜਿਹਾ ਲੱਗਦਾ ਬੰਦਾ।
ਹਾਂ ਹਾਂ ਹਾਂ, ਆ ਗਏ ਰਾਈਡ ਲੈ ਕੇ, ਨਜ਼ਾਰੇ ਇੱਧਰ ਸਾਧਨ ਇੱਧਰ ਤੇ ਅੰਦਰ ਵੀ ਲੱਗੇ ਪਏ ਆ। ਇਹ ਮਾਮੇ ਹੋਣਿਆਂ ਦਾ ਘਰ, ਇੱਕ ਇੱਧਰ ਵੀ ਗੱਡੀ ਲੱਗੀ ਖੜੀ। Rajasthan ਦੇ ਨਜ਼ਾਰੇ ਆ, ਵਧੀਆ ਬਣਾਇਆ ਸ਼ੈੱਡ should ਜਾ। ਇੱਥੇ ਖੜਾ ਇੱਕ ਟਰੈਕਟਰ ਜੌਂਡੀਅਰ, ਇੱਕ ਸਕੋਟ, ਇੱਕ ਕਾਰ, ਦੋ ਆ ਦੋ ਬਾਹਰ।
ਇਧਰ ਪੁਲਿਸ ਵਾਲੇ ਨੂੰ ਫੋਨ ਲਾ ਰੱਖਿਆ, ਉਹ ਪੁਲਿਸ ਵਾਲੇ ਤੇ ਡਰੀ ਜਾਂਦੇ। ਗੋਰੂ ਓਏ, ਪੰਗੇ ਬਹੁਤ ਕਰਦਾ ਮਾਮਾ ਜੀ, ਗੱਲ ਕਰਾਇਓ, ਪੰਗਾ ਸ਼ਰਾਰਤਾਂ ਬਹੁਤ ਕਰਦਾ, ਸ਼ਰਾਰਤਾਂ ਬਹੁਤ ਕਰਦਾ ਹੈ।
ਇਹ ਥਾਣੇਦਾਰ ਜਿਹੜਾ ਬੰਦਾ ਬਹੁਤ ਖਤਰਨਾਕ ਬੰਦਾ ਮੈਂ। ਠੀਕ ਹੈ ਵੀਰੇ, ਵਧੀਆ ਵੀਰੇ, ਵਧੀਆ ਕੈਮ ਵਧੀਆ, thank you ਵੀਰੇ। ਇਹ ਆਪਣੇ ਰਾਏ ਸਿੱਖਾਂ ਦੇ ਮੁੰਡਾ ਜੀ।
ਚੜ ਗਈ ਧੁੱਪ, ਵੱਜ ਗਈ ਗਿਆਰਾਂ। ਇਧਰ ਗੋਂਗਲੂਆਂ ਦੀ ਛਟਾਈ ਚੱਲ ਰਹੀ ਹੈ। ਗੋਂਗਲੂ ਦਾ ਸਾਈਜ਼
ਖੜੇ ਖੜੇ ਕਿੱਡੇ ਵੱਡੇ ਹੋ ਗਏ
ਬੜੇ ਤਕੜੇ ਹੋਏ ਸਾਈਜ਼ ਦਾ ਗੋਂਗਲੂਆਂ ਦਾ, ਬਹੁਤ ਤਕੜਾ ਸਾਈਜ਼ ਹੋਇਆ। ਇਹ Rajasthan ਦੀ ਧਰਤੀ 'ਚ ਗੋਂਗਲੂਆਂ ਦਾ ਸਾਈਜ਼। ਤੇ ਹੁਣ ਜਿਹੜੀ ਛਟਾਈ ਚੱਲ ਰਹੀ ਹੈ ਉਹ ਛੋਟੇ ਛੋਟੇ ਗੋਂਗਲੂ, ਐਡੇ ਐਡੇ ਗੋਂਗਲੂਆਂ ਦੀ ਛਟਾਈ ਚੱਲ ਰਹੀ ਹੈ ਤੇ ਉਹ ਬਾਲਟੀ ਭਰੀ ਗਈ ਹੈ। ਇਹ ਨਾਨਕਿਆਂ ਦੇ ਪਿੰਡ। ਤੇ ਕਦੇ ਉਸ ਦਰ ਤੇ ਕਦੇ ਇਸ ਦਰ ਤੇ ਕਦੇ ਦਰ ਬਦਰ। ਤਾਂ ਲੱਗੇ ਖੜੇ ਆ ਯੂਰੀਆ ਪਾਣ, ਕਦੇ ਘੁਮਾਈਆਂ ਤੇ ਤੇ ਕਦੇ ਖੇਤਾਂ 'ਚ। ਮੈਂ ਉਹਦੇ ਸੱਟ ਕੇ ਆਇਆ ਯੂਰੀਆ, ਇੱਥੇ ਬੱਬੂ ਲੱਗਿਆ ਖੜਾ, ਬੱਬੂ ਆ ਜੋਆਂ ਨੂੰ। ਤੇ ਇੱਧਰ ਹਾਲਾਤ ਪੈਰਾਂ ਦੀ ਆ। ਅੱਜ ਤਿੰਨ ਕੁ ਦਿਨਾਂ ਬਾਅਦ ਨਿਕਲੀ ਹੈ ਧੁੱਪ, ਤੇ ਧੁੱਪ ਬੜੀ ਵਧੀਆ ਨਿਕਲੀ ਅੱਜ, ਮਤਲਬ ਮਾਹੌਲ ਠੀਕ ਬਣਿਆ। ਸਪਰੇਵਾਂ ਸਪਰੂਆਂ ਕਰਨੀਆਂ, ਧੁੱਪ ਨਿਕਲਣੀ ਦੀ, ਇਸ ਕਰਕੇ ਸਪਰੇਵਾਂ ਕਰੀਆਂ ਨਹੀਂ। ਤੇ ਅੱਜ ਹੁਣ ਪਾਣੀ ਦਾ ਕੰਮ ਚੱਲ ਰਿਹਾ, ਮੋਟਰਾਂ ਚੱਲੀ ਜਾਂਦੀਆਂ, ਉੱਧਰ ਪਰੇ ਲਾ ਰੱਖਿਆ ਤੇ ਉਸ ਤੋਂ ਬਾਅਦ ਆਪਾਂ ਪਾਣੀ ਲਾਵਾਂਗੇ। ਮੈਂ ਯੂਰੀਆ ਇੱਕ ਵੀਘੇ 'ਚ ਸੱਟਿਆ, ਉਤਲੇ ਦੋ ਵੀਘੇ 'ਚ ਲੱਗਿਆ ਤਾਂ ਦੋ ਵੀਘਿਆਂ 'ਚ ਹੋਰ ਸੱਟਣੀ ਪੈਣੀ ਆ। ਤਾਂ ਇਹ ਵੀ ਸਾਲਾ ਔਖਾ ਕੰਮ ਹੈ ਤੇ ਸਾਰਿਆਂ ਨਾਲੋਂ ਔਖਾ ਕੰਮ ਹੈ ਵੀ ਡੀ ਏ ਪੀ ਯੂਰੀਆ ਮਿਲ ਨਹੀਂ ਰਹੀ ਪੂਰੀ ਪ੍ਰੋਪਰ। ਹੁਣ ਇਹਦੇ ਵਿੱਚ ਤਿੰਨ ਚੀਜ਼ਾਂ ਮਿਲਾ ਰੱਖੀਆਂ ਬੇਲੀ ਨੇ, ਆਹ ਤਾਂ ਜੌਆਂ ਨੂੰ ਹੌਸਲਾ ਦੇ ਰਹੇ ਆ। ਐਨ ਪੀ ਕੇ, ਡੀ ਏ ਪੀ ਤੇ ਯੂਰੀਆ ਤਿੰਨੇ ਚੀਜ਼ਾਂ ਮਿਕਸ ਕਰ ਰੱਖੀਆਂ ਨੇ। ਤਾਂ ਜਿਵੇਂ ਚੱਲ ਰਹੀ ਜ਼ਿੰਦਗੀ ਚੱਲੀ ਜਾਂਦੀ, ਆਪਾਂ ਉਹਦੇ ਨਾਲ ਖੁਸ਼ ਹਾਂ। ਇਹ ਹੈ ਮਿੱਤਰੋ ਗੱਲਾਂ ਬਾਤਾਂ ਤੇ ਵਲੋਗ ਆਪਾਂ ਕਈ ਦਿਨ ਤੋਂ ਕੰਟੀਨਿਊ ਕਰ ਰੱਖੇ ਆ। ਕਈ ਵਾਰੀ ਸੋਚਦੇ ਹਾਂ ਕੰਟੀਨਿਊ ਕਰਾਂਗੇ ਪਰ ਫਿਰ ਨਹੀਂ ਹੁੰਦੇ। ਹੁਣ ਇਸ ਵਾਰ ਕੰਟੀਨਿਊ ਹੈ। ਤਾਂ ਇਹ ਜੌਂ ਨੇ ਤੇ ਇੱਧਰ ਬੇਲੀਆਂ ਦੀ ਸਰੋਂ, ਇਸ ਵਾਰ ਸਰੋਂ ਵੀ ਵਧੀਆ ਤੇ ਜੌਂ ਵੀ ਐਤਕੀ ਵਧੀਆ ਨੇ। ਜਿਨ੍ਹਾਂ ਦੀਆਂ ਥੋੜ੍ਹੀਆਂ ਪਿਛੇਤੀਆਂ ਜਿਹੀਆਂ ਸਰੋਂ ਉਹ ਮਾੜੀਆਂ, ਉਹ ਦੋ ਕੁ ਕੁਆਂਟਲ 'ਚ ਰਹਿ ਜਾਣਗੀਆਂ, ਤਿੰਨ ਤੋਂ ਚਾਰ ਚੂਰ ਦੇ ਨੇੜੇ ਹੋ ਜਾਣਗੀਆਂ। ਤਾਂ ਜੌਂ ਇਸ ਵਾਰ ਵਧੀਆ ਨੇ, ਜੌਂ ਲੋਕਾਂ ਨੇ ਬੀਜੇ ਵੀ ਘੱਟ ਹੈ, ਕਣਕਾਂ ਜ਼ਿਆਦਾ ਬੀਜੀਆਂ, ਤਾਂ ਪਾਣੀ ਵੀ ਨਹੀਂ ਆ ਰਹੇ, ਤਾਂ ਸਾਰਾ ਕੁਛ ਰਲਮਾ ਮਿਲਮਾ ਜਿਹਾ ਹੋ ਗਿਆ ਕੰਮ। ਅੱਗੇ ਆਪਾਂ ਹੁਣ ਸਬਜ਼ੀ ਵਾਲਾ ਕੰਮ ਕਰਾਂਗੇ। ਐਤਕੀ ਸਫਲ ਕਿਸਾਨ ਆਪਾਂ ਸਬਜ਼ੀ ਵਾਲੇ ਪਾਸੇ ਬਣਨਾ, ਖੇਤੀਆਂ ਵਾਲੇ ਪਾਸੇ ਹੋ ਗਿਆ ਕੰਮ, ਦੂਜੀਆਂ ਫਸਲਾਂ ਵਾਸਤੇ ਤਾਂ ਕੰਮ ਪੱਕਿਆਂ 'ਚ ਹੈ, ਤਾਂ ਐਤਕੀ ਸਫਲ ਕਿਸਾਨ ਆਪਾਂ ਸਬਜ਼ੀ ਵਾਲੇ ਪਾਸੇ ਬਣਾਂਗੇ।
ਕੌਣ ਕਹਿੰਦਾ ਵੀ ਜ਼ਹਿਰਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ ਫਸਲਾਂ ਤੇ, ਕਣਕਾਂ ਤੇ? ਜਿਹੜੀ ਜਿੰਨੇ ਵੱਧ ਡੀ ਏ ਪੀ ਵਾਲੀ ਆਪਾਂ ਕਣਕ ਖਾਂਦੇ ਆ, ਉਹਦਾ ਅਲੱਗ ਫਰਕ ਹੁੰਦਾ ਤੇ ਔਰਗੈਨਿਕ ਕਣਕ ਦਾ ਬਿਨਾਂ ਖਾਦ ਵਾਲੀ ਦਾ ਅੱਡ ਫਰਕ ਹੁੰਦਾ।
ਆ ਸਾਰੀ ਆ ਸਾਰੀ ਖਤਮ ਹੋ ਗਈ।
ਆ ਸਾਰੀ ਇੱਥੇ ਤਾਈਂ ਸਰੋਂ ਖਤਮ ਹੋ ਗਈ। ਤੇ ਬਾਈਆਂ ਨੇ ਜਿਨ੍ਹਾਂ ਨੇ ਕਰੀ ਦੋ ਵਿੱਘੇ ਦੂਰ, ਤੇ ਦੋ ਵਿੱਘਿਆਂ ਤੱਕ ਨਮੀ, ਜਿੰਨੀ ਦੂਰ ਹਵਾ ਚੱਲੀ ਗਈ ਨਮੀ, ਉਨੀ ਦੂਰ ਸਰੋਂ ਖਤਮ ਹੋ ਗਈ। ਸਪਰੇਅ ਦਾ ਕਮਾਲ ਹੁਣ ਵੇਖ ਲਓ ਤੁਸੀਂ, ਇੱਥੇ ਤੱਕ ਫਲੀ ਬਲ ਗਈ, ਇਸ ਤੋਂ ਪਰਾਂ ਤੱਕ ਨਹੀਂ ਬਲੀ। ਤੇ ਕਰੀ ਇੱਕ ਤੋਂ ਡੇਢ ਦੋ ਵਿੱਘੇ ਦੂਰ। ਇਹ ਹੈਗੀ ਹੈ ਕਾਲੀਆਂ ਸਪਰੇਵਾਂ ਦੇ ਕਮਾਲ। ਜਿਹੜੀ ਆਹ ਫਲੀ ਹੈ, ਇਹਨੂੰ ਵੀ ਅਸਰ ਹੋਇਆ, ਬਾਕੀ ਆ ਉਤਲੀਆਂ ਉਤਲੀਆਂ ਸਾਰੀਆਂ ਖਤਮ ਹੋ ਗਈਆਂ।
ਉਤਲੀਆਂ ਫੜੀਆਂ
ਜਿੱਥੋਂ ਨਹੀਂ ਗਈ ਜਿੰਨੀ ਦੂਰ, ਉਨੀ ਦੂਰ ਵੀ ਤੁਹਾਨੂੰ ਵਿਖਾਵਾਂਗੇ ਵੀ ਇੱਥੋਂ ਤੱਕ ਨਹੀਂ ਗਈ।
ਆ ਦੇਖੀ ਬਈ, ਆ ਚੀਜ਼ ਸਾਰੀ ਖਤਮ ਹੋ ਗਈ।
ਹੂੰ ਸਾਰੀ ਖਤਮ ਹੋ ਗਈ ਉੱਤੋਂ ਤੋਂ। ਜਿਹੜੇ ਕਹਿੰਦੇ ਬਾਹਲੀਆਂ ਖਾਦਾਂ ਪਾਏ ਨਾਲ ਵਾਹਣ ਖਰਾਬ ਨਹੀਂ ਹੁੰਦੇ, ਜਾਂ ਇੱਕ ਟਾਈਮ ਦਾ ਜਿਹੜਾ ਲਾਲਚ ਹੈ ਫਸਲ ਵੱਧ ਚੱਕਣ ਦਾ, ਜੋ ਵੀ ਲਾਲਚ ਹੈਗਾ ਵੀ ਝਾੜ ਸਾਨੂੰ ਜ਼ਿਆਦਾ ਦੇਊਗੀ, ਤਾਂ ਸੋਚੋ ਜੇ ਉਹ ਆਪਾਂ ਕਣਕ ਖਾ ਰਹੇ ਹਾਂ ਉਵੇਂ ਦੀ, ਤਾਂ ਆਪਣੇ ਅੰਦਰ ਕਿੰਨਾ ਉਹਦਾ ਸਾਈਡ ਇਫੈਕਟ ਹੈ, ਕਿੰਨੀਆਂ ਬਿਮਾਰੀਆਂ ਲੱਗਦੀਆਂ। ਜਿਹੜੀ ਪੰਜਾਬ ਤੋਂ ਬੀਕਾਨੇਰ ਟੀ ਬੀ ਐਮ ਨੂੰ ਜਿਹੜੀ ਇੱਕ ਕੈਂਸਰ ਵਾਲੀ ਟ੍ਰੇਨ ਜਾਂਦੀ ਹੈ ਨਾ, ਉਹ ਊਂ ਹੀ ਨਹੀਂ ਜਾਂਦੀ, ਉਹ ਇਸੇ ਕਰਕੇ ਜਾਂਦੀ ਹੈ, ਹੁੰਦੇ ਧਰਤੀ ਦੇ ਪਾਣੀ ਡੂੰਘੇ ਉਹਨਾਂ ਕਰਕੇ ਜਾਂਦੀ ਹੈ। ਤੁਹਾਨੂੰ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਐਵੇਂ ਦਾ ਪਾਣੀ ਮਿਲ ਜੂਗਾ ਜਿਹਦੇ 'ਚ ਯੂਰੇਨੀਅਮ ਦੀ ਮਾਤਰਾ ਜ਼ਿਆਦਾ ਹੈ। ਇੱਕ ਖੋਜ 'ਚ ਵੀ ਪਤਾ ਲੱਗਿਆ ਥੋੜ੍ਹੇ ਦਿਨ ਪਹਿਲਾਂ, ਇਹ ਕੋਈ ਘੜੀ ਘੜਾਈ ਗੱਲ ਨਹੀਂ ਗੀ। ਤਾਂ ਹੁਣ ਤੁਸੀਂ ਦੇਖ ਲਓ ਵੀ ਵਧੀਆ ਸਰੋਂ ਇੰਨੀ ਦੂਰ ਨੁਕਸਾਨ ਕਰ ਗਈ ਇੱਕ ਹਵਾ ਨਾਲ, ਤੇ ਜੇ ਆਪਾਂ ਉਹ ਸਪਰੇਅ ਕਰਦੇ ਹਾਂ, ਆਪਣੇ ਅੰਦਰ ਕਿੰਨੇ ਉਹਦੇ ਕਣ ਜਾਂਦੇ ਹੋਣੇ ਤੇ ਕਿੰਨਾ ਆਪਾਂ ਨੂੰ ਅੰਦਰ ਨੁਕਸਾਨ ਕਰਦੀ ਹੈ। ਇਹ ਵੀਰੇ ਜਿੰਦਾ ਜਾਗਦਾ ਸਬੂਤ ਹੈ, ਕੋਈ ਕੋਰੇ ਦੀ ਮਾਰ ਨਹੀਂ, ਕੋਈ ਹੋਰ ਨਹੀਂ ਕੁਛ।
ਸਾਰਾ ਇੰਨੀ ਵੀਹ ਵੀਹ ਕਰਮਾ ਖਰਾਬ ਹੋ ਗਿਆ।
ਇੱਧਰ ਵਿਗਿਆਨਿਕ ਆਏ ਹਨ,
ਤੈਨੂੰ ਚੱਕ ਤੇ ਕਰਿਆ ਕੇ
ਕਿਵੇਂ ਪਾਉ?
ਚੱਲ ਰਸਨ ਨਾਲ ਤੜਕੇ ਬਕਰੀਸ ਕੇ ਲਾਏ ਉਹਨੇ।
ਮੈਂ ਕਿਹਾ ਵਿਗਿਆਨਿਕ ਆਏ ਹੈਗੇ ਆ, ਇੱਧਰ ਵਿਗਿਆਨਿਕ ਆਏ ਆ, ਹੁਣ ਮੁਆਇਨਾ ਕਰਨਗੇ ਸਰੋਂ ਦਾ। ਸਾਰੀਆਂ ਉੱਤੋਂ ਤੋਂ ਫਲੀਆਂ ਬਲ ਗਈਆਂ,
ਆ ਦਿਖਾ ਕੇ ਲਿਆਵਾਂ। ਮੇਰੇ ਸਾਈਡ ਤੇ ਤਾਂ ਕਰਿਆ।
ਉੱਤੋਂ ਤੋਂ ਸਾਰੀਆਂ ਬਲ। ਨਾ ਨਾ, ਇਹ ਵਿਚਾਲੇ
ਕੀ ਮਾਰਿਆ ਓਏ?
ਆ ਵੱਜੀ।
ਕਣਕ ਤੇ ਕੀਤੀ ਸਪਰੇਅ ਤੇ ਹਵਾ ਦੇ ਵਿੱਚ ਨਮੀ ਇੰਨੀ, ਤੇ ਜਿਹੜੇ ਪਾਸੇ ਨੂੰ ਹਵਾ ਉਹ ਦੋ ਵਿੱਘਿਆਂ ਤੱਕ ਜਾਂਦਾ ਰਿਹਾ ਕੰਮ, ਦੋ ਵਿੱਘਿਆਂ ਤੱਕ ਹੋ ਗਿਆ, ਪੱਕਾ ਕੰਮ ਹੋ ਗਿਆ। ਇੱਧਰ ਸਾਡੇ ਵਿਗਿਆਨਿਕ ਬਘੇਲਾ ਸਿੰਘ ਆਏ ਨੇ। ਬਘੇਲਾ ਸਿੰਘ ਹੁਣ ਇਹਦਾ ਮੁਆਇਨਾ ਕਰ ਰਹੇ ਨੇ। ਬਘੇਲਾ ਸਿੰਘ, ਦੋ ਸ਼ਬਦ ਕੀ ਕਹਿਣਾ ਚਾਹੋਗੇ? ਇੱਧਰ ਨੂੰ ਫੁਰ ਕੇ ਦੱਸ ਕੋਈ ਦੋ ਸ਼ਬਦ।
ਰਹਿਣ ਦੇ, ਲੱਗ ਗਿਆ ਚੇਪੂ ਜਿਹੜਾ ਵਿਚਾਰਿਆਂ ਨੇ।
ਇਸ ਪਾਸੇ ਨੂੰ ਹਵਾ ਸੀ ਨਾ ਇੱਧਰ ਨੂੰ ਆ, ਇਸ ਪਾਸੇ ਆ ਗੁੱਠ ਗੁੱਠ ਆ, ਉਹ ਪਰਲਾ ਉਹ ਜਿਸ ਛੜੀਆਂ ਪਈਆਂ ਉੱਥੇ ਘੱਟ ਹੈ, ਇਧਰੋਂ ਇਧਰ ਸਾਰਾ ਹੀ ਕੰਮ ਹੋ ਗਿਆ ਪੱਕਿਆਂ 'ਚ। ਆਹ ਦੇਖੋ, ਕੋਲੋਂ ਕੋਲੋਂ ਤਾਂ ਬੜਾ ਅਸਰ ਹੈ।
ਇਹਨੂੰ ਬਾਈ ਲਕਵਾ ਹੋ ਗਿਆ ਥੋੜਾ ਜਿਹਾ।
ਆ ਵੇਖੀ, ਆ ਫਲੀਆਂ ਪੂਰੀਆਂ ਖਤਮ।
ਆਹ ਦੇਖੋ ਬਾਈ।
ਹਾਂ ਤਾਂ ਯਾਰ ਸਾਰੀ ਖਤਮ ਹੋ ਗਿਆ, ਤਾਂ ਥੱਲੋਂ ਮੁੱਢ ਚੋਂ ਭਲਾ ਰਹਿ ਜਾਣਾ।
ਆ ਮੁੱਢ ਵਾਲੀ ਜਿੰਨੇ ਸਪਰੇਅ ਨਹੀਂ ਪਈ ਹੋ ਰਿਹਾ, ਆ ਆਹ ਫਲੀਆਂ ਸਹੀ ਹੈ ਮੁੱਢ ਵਾਲੀਆਂ।
ਸਾਡੇ ਬਾਈ ਸਰੋਂ ਨੂੰ ਉਹਦੇ ਕਹਿੰਦਾ ਸਾਡੇ ਬਾਈ ਸਰੋਂ ਨੂੰ ਸਾਡੇ ਏਰੀਏ ਦੇ ਵਿੱਚ ਥੋੜਾ ਲਕਵਾ।
ਆਹ ਦੇ ਫਲੀਆਂ ਇੰਨੀਆਂ ਖਤਮ ਹੋ ਗਈਆਂ। ਐਵੇਂ ਹਵਾ ਚੱਲੇ ਨਾ, ਹਵਾ ਤੇਜ਼ ਹੋਊਗੀ।
ਬਘੇਲੇ ਵਿਗਿਆਨਿਕ ਨੇ ਨਵੀਂ ਖੋਜ ਕਰੀ, ਕਹਿੰਦਾ ਬਈ ਇਹਨੂੰ ਲਕਵਾ ਪੈ ਗਿਆ ਸਰੋਂ ਨੂੰ।
ਦੋ ਕਿੱਲੇ ਮੰਨ ਤੂੰ।
ਤੇ ਲਕਵਾ ਤਾਂ ਬਾਈ ਮੈਨੂੰ ਲੱਗਿਆ ਇਹਨੂੰ ਪੈ ਗਿਆ ਜਿਹਦੇ ਦੋ ਢਾਈ ਕਿੱਲੇ,
ਅੱਠ ਹਜ਼ਾਰ ਸਾਡਾ ਤਾਂ ਸਹੀ ਹੋ ਗਿਆ।
ਸਾਡਾ ਤਾਂ ਪਾਸਾ ਹੀ ਖੜ ਗਿਆ ਨਾ।
ਇਹਨੂੰ ਬਾਈ ਲਕਵੇ ਦੀ ਰੋਗ ਹੋ ਗਿਆ।
ਕਰਵਾ ਲਓ ਬਘੇਲੇ ਤੋਂ ਸਰਵੇ।
ਨਹੀਂ ਯਾਰ, ਪੁੱਛਣ ਵਾਲਾ ਹੋਵੇ। ਸਰਵਾ ਕੀਤਾ ਵਾ ਬਾਈ ਯਾਰ, ਬੂਟਾ ਵਧੀਆ ਖੜਾ ਹੁਣ ਜਿਹੜਾ ਉੱਤੇ ਬੱਚਾ ਸੀ ਅ- ਅਗਲਾ ਪੋਸ਼ ਹੈ ਨਾ ਜਿਹੜਾ ਹਨਾ।
ਯਾਰ ਹੁਣ ਆਪਣੇ ਪਿੰਡ ਆ ਉੱਥੇ ਕਹਿੰਦੇ ਹੋਰ ਨਹੀਂ ਤਾਂ ਨੀਰਾ ਤਾਂ ਬਣੂਗਾ। ਸਰੋਂ ਦਾ ਸਰਵੇ ਹੋਣ ਤੋਂ ਬਾਅਦ ਇੱਕ ਰਾਈਡ ਟਰੈਕਟਰ ਤੇ ਹੈਪੀ ਹੋਣਾ ਦੇ ਨਾਲ, ਉਧਰ ਦੋ ਬੰਦੇ ਪਿੱਛੇ ਖੜੇ ਐ।
ਇੱਥੇ ਤੇ ਕੀਤੀ ਨਹੀਂ ਇਹਨਾਂ ਨੇ, ਕੀਤੀ ਇੱਥੋਂ ਤੱਕ ਹੈ।
ਆ ਕੇ ਵੇਖ ਸਕਦੇ ਸਿਰੇ ਤੇ ਵੀ ਫਲੀ ਹੈ ਨਾ, ਲਾਲ ਜੀ ਹੋ ਕੇ ਉਸ ਪਾਣੀ ਪੀਣ ਲੱਗਿਆ ਮਾੜਾ ਮੋਟਾ
ਇੱਧਰ ਅੱਜ ਦੁਬਾਰੇ ਸਰਵੇ ਹੋ ਰਿਹਾ ਸਰੋਂ ਦਾ। ਆਹ ਸਰੋਂ ਇਧਰੋਂ ਸਾਰੀ ਬਲ ਗਈ ਤੇ ਇਸ ਪਾਸੇ ਤੇ ਉੱਥੇ ਕਰੀ ਹੈ ਸਪਰੇ, ਇਸ ਪਾਸੇ ਇਸ ਗੁੱਟ ਚੋਂ ਕਰੀ ਸੀ, ਇਸ ਤੋਂ ਪਰੇ ਪਰੇ ਐ ਨੂੰ ਕਰੀ ਹੈ,
ਉੱਥੋਂ ਮੁੜ ਗਏ ਤਾਂ ਉੱਥੋਂ ਉਹ ਗੁੱਠ ਇਹਨਾਂ ਦੀ ਵੱਟ ਪਰਲੀ ਆਹ ਤਾਂ ਕਿਸੇ ਹੋਰ ਦੀ ਇਹਨਾਂ ਨੇ ਤੇ ਕੀਤੀ ਨਹੀਂ ਗੀ। ਉੱਥੇ ਮੁੜ ਗਏ ਤਾਂ ਵੀ ਕਿੰਨੀ ਦੂਰ ਤੱਕ ਨੁਕਸਾਨ ਹੋ ਗਿਆ।
ਉਹ ਸਿਰੇ ਤੇ ਗਈ।
ਤਾਂ ਇੰਨੀ ਦੂਰ ਚੱਲ ਗਈ ਹੈ ਇਸ ਪਾਸੇ ਤੇ ਇੱਧਰ ਤੱਕ ਸਿਰੇ ਤੇ ਹੀ ਹੈ ਨਾ, ਅੱਗੇ ਤੱਕ ਗਈ ਹੈ ਨਾ।
ਨਹੀਂ ਨਹੀਂ, ਉਹ ਸਿਰੇ ਤੇ ਹੀ ਹੈ, ਸਿਰੇ ਤੇ ਹੀ ਹੈ, ਐ ਵੀ ਸਿਰੇ ਤੱਕ, ਉਹ ਸਿਰੇ ਤੱਕ ਹੈ।
ਆ ਉੱਤੋਂ ਤੋਂ ਵੱਢੀ ਹੈ ਜਿਹੜੀ, ਤੇ ਜਿਹੜੀ ਦੂਜੀ ਫੁਟਾਨ ਹੋ ਰਹੀ ਹੈ ਇਹ ਥੋੜੀ ਜਿਹੀ ਸਹੀ ਹੈ, ਜਿਵੇਂ ਆਹ ਵੱਲੋਂ ਜਿਹੜੀ ਪਹਿਲਾਂ ਵੱਢਤੀ ਥੱਲੋਂ।
ਸਹੀ ਤਾਂ ਕਾਹਦੀ ਹੈ, ਇਕੱਠੀ ਹੋਈ ਵੀ ਨਾ।
ਬਾਕੀ ਬਈ ਆ ਨੀਲੀ ਪੈ ਗਈ ਆ, ਦੇਖ ਸਕਦੇ ਹੋ ਤੁਸੀਂ ਜਿੰਨੀ ਸਾਰੀ ਨੀਲੀ ਪੈ ਗਈ। ਤੁਹਾਨੂੰ ਵਿੱਚ ਵੜ ਕੇ ਵੀ ਵਿਖਾਉਣੇ ਆ।
ਥੱਲੇ
ਤਾਂ ਉੱਥੋਂ ਮੁੜ ਗਏ ਆ ਪਰੇ ਨੂੰ, ਤੇ ਆ ਜਿੱਥੇ ਬਾਈ ਖੜਾ ਇਦੋਂ ਪਰਾਂ ਮੁੜ ਗਏ, ਇਸ ਤੋਂ ਪਰੇ ਪਰੇ ਆ ਇੱਧਰ ਸਾਰੀ ਸਪਰੇਅ ਕਰੀ ਹੋਈ ਹੈ, ਟੋਟਲ ਯੂ ਪੀ ਐਲ ਦੀ ਟੋਟਲ ਕਰੀ ਹੈ।
ਉੱਤੇ ਉੱਤੇ ਖਰਾਬ ਹੋਈ ਸਾਡੇ ਉੱਤੇ ਉੱਤੇ ਹੀ ਹੋਈ।
ਤੇ ਆ ਸਾਰੀ ਸਰੋਂ ਗਈ, ਵੀਗਾ ਗਈ ਆ, ਤੇ ਉਹ ਉੱਥੋਂ ਤੱਕ ਜਾਂਦੀ ਰਹੀ। ਤੇ ਜਿਹੜੇ ਉਹ ਕੱਲ ਆਪਾਂ ਉੱਥੇ ਸੀ ਉਹ ਪਰਲੀ ਕੋਲ ਇਸ ਥਾਂ ਤੇ, ਇੱਥੋਂ ਦੋ ਇੱਕ ਮਰਬਾ ਡੇਢ ਮਰਬਾ ਦੂਰ ਛੱਡ ਕੇ ਉਹ ਵੀ ਬਲ ਗਈ ਤੇ ਆ ਵੀ ਗਈ। ਇਹ ਵੀਰਿਓ ਇੰਨਾ ਨੁਕਸਾਨ ਤਕੜਾ ਹੋ ਗਿਆ ਜਿਹੜਾ ਯੂ ਪੀ ਐਲ ਦੀ ਟੋਟਲ ਕਰਨ ਨਾਲ। ਅੱਜ ਉਹ ਆਏ ਨੇ ਕੰਪਨੀ ਵਾਲੇ ਵੀਰ, ਉਹ ਸਰਵੇ ਸੁਰਵੇ ਕਰ ਰਹੇ ਨੇ।
ਜੇ ਕੋਈ ਵੀਹ ਤੀਹ ਪਰਸੈਂਟ ਨੁਕਸਾਨ ਹੈ, ਚਾਲੀ ਪਰਸੈਂਟ ਨੁਕਸਾਨ ਹੈ, ਤਾਂ ਵੀ ਭਰਪਾਈ ਹੋ ਜਾਸੀ।
ਅਬੇ ਕੋਈ ਫਾਇਦਾ ਹੋ ਜੂਗਾ ਅੱਗੇ, ਕੋਈ ਨਵੀਂ ਫੋਟ ਸਹੀ ਹੋ ਜੂਗੀ ਤਾਂ ਫੂਟ ਹੋ ਜੂਗੀ।
ਹੂੰ ਹੂੰ
ਤੀਜਾ ਖੇਤ ਉਹ ਇਸ ਪਰੇ ਕਣਕ 'ਚ ਕਰੀ ਹੈ, ਤੇ ਆ ਤੀਜੇ ਖੇਤ 'ਚ ਨੁਕਸਾਨ ਇੱਥੋਂ ਇਸ ਪਾਸੇ ਨੂੰ ਇੱਧਰ ਨੂੰ ਜ਼ਿਆਦਾ ਹੈ, ਇੱਧਰ ਨੂੰ ਉੱਥੇ ਨਾਲ ਨਾਲ ਘੱਟ ਜ਼ਿਆਦਾ ਹੈਗਾ। ਤੇ ਜਿਵੇਂ ਦੀ ਹਵਾ ਸੀਗੀ ਐ ਨੂੰ। ਆਹ ਤੀਜਾ ਖੇਤ, ਇੱਕ ਉੱਥੇ ਦੋ ਤੇ ਆਹ ਤਿੰਨ, ਤਿੰਨ ਖੇਤ 'ਚ
ਮੈਨੂੰ ਤਾਂ ਉਸ ਦਿਨ ਕਿਹਾ ਵੀ ਇਹਨੂੰ ਪਾਣੀ ਲੱਗ ਗਿਆ ਨਾ, ਖਾਦ ਪਾਈਏ।
ਇਹਦਾ ਹੋ ਗਿਆ ਸਰਵੇ।
ਮੈਂ ਉਸੇ ਦਿਨ ਹੀ ਪੁੱਛ ਜਿਹੜੇ ਦਿਨ ਰੌਲਾ ਪਿਆ ਉਹ ਦਿਨ ਤਾਂ ਟੱਪ ਹੀ ਗਿਆ ਕਿ
ਹੁਣ ਬਾਈ ਸਾਹਿਬ ਦਵਾਈਆਂ ਦਵਾਈਆਂ ਦੱਸ ਰਹੇ ਨੇ। ਆਹ ਅਗਲਾ ਇੰਨਾ
ਡਰਮ
ਸਰਦੇ ਨਹੀਂ।
ਇਹ ਲਾ ਲਓ ਤੇ ਚਾਰ।
ਨੁਕਸਾਨ ਪੱਕਿਆਂ 'ਚ। ਯੂਰੀਆ ਵਾਲੀ ਝੋਲੀ ਇਹਦੇ 'ਚ ਪਾਈ ਆ ਭਾਈ ਯੂਰੀਆ, ਆ ਲਾ ਰਹੇ ਪਾਣੀ ਅੱਜ ਜੌਆਂ ਨੂੰ। ਤੇ ਜੌਂ ਆਪਣੇ ਆ ਮਿੱਤਰੋ ਅੱਧਾ ਬਰਾਨ ਅੱਧਾ ਨਹਿਰੀ, ਤਾਂ ਇਹ ਹੈ ਤਾਂ ਨਹਿਰੀ ਪਾਣੀ ਤਾਂ ਨਹਿਰ ਦਾ ਹੀ ਲੱਗਦਾ। ਇੱਧਰ ਟਿੱਬਾ ਲਾਇਆ ਹੋਇਆ ਪੁਰਾਣਾ, ਐਤਕੀ ਇਹਦੇ ਵਿੱਚੋਂ ਮਿੱਟੀ ਹੋਰ ਚੱਕ ਕੇ ਉਹ ਟਿੱਬਾ ਤਾਂ ਭਾਊ ਇੱਥੇ ਲਾਉਣਾ।
ਇਹ ਸਾਡੀ ਜ਼ਿੰਦਗੀ ਖੇਤ ਖਲਿਆਣਾ ਵਾਲੀ। ਤੇ ਆ ਅੱਜ ਦੀ ਆਪਣੀ ਸੈਲਫੀ। ਸੈਲਫੀ ਕਾਹਦੀ ਯਾਰ, ਹਾਲ ਬੁਰੇ ਹੋਏ ਪਏ ਆ। ਯੂਰੀਆ ਸੱਟਣੀ ਬਾਬੇ, ਜਿਹੜੇ ਜੋਂ ਹੈ ਨਾ ਪੈਰ ਛੱਲ ਦਿੰਦੇ ਆ, ਕਣਕ 'ਚ ਕੁਛ ਨਹੀਂ ਹੁੰਦਾ, ਜੋਂ ਪੈਰ ਛੱਲ ਦਿੰਦੇ ਆ ਜਦੋਂ ਵਿੱਚੋਂ ਤੇ ਟੱਪਣਾ ਹੁੰਦਾ ਨਾ ਯੂਰੀਆ ਲੈ ਕੇ। ਤਾਂ ਵੀਰੇ ਇਹ ਔਖਾ ਕੰਮ ਹੈ, ਦੋ ਗੱਟੇ ਸੱਟੇ ਆ ਤਾਂ ਭਰੂ ਬਹਿ ਜਾ ਬਹਿ ਜਾ ਹੋ ਗਈ। ਇਹਨੂੰ ਸੜੀਏ ਇੱਥੇ। ਇਹ ਆਪਣਾ ਖਾਲੀ ਪਿਆ ਗੱਟਾ ਇੱਕ ਤੇ ਇੱਕ ਪਿਆ ਉੱਥੇ ਟਰੈਕਟਰ ਕੋਲ। ਤਾਂ ਮਿੱਤਰੋ ਇਹ ਹਾਲ ਚਾਲ ਨੇ। ਪਾਣੀ ਅੱਜ ਆਪਾਂ ਮੋਟਰ ਦਾ ਲਾ ਰਹੇ ਹਾਂ, ਇੱਕ ਨਹਿਰ ਦਾ ਪਾਣੀ ਲਾਇਆ ਤੇ ਇੱਕ ਹੁਣ ਮੋਟਰ ਦਾ ਲਾਤਾ, ਦੋ ਇੱਕ ਪਹਿਲਾਂ ਲਾਤਾ, ਤਿੰਨ ਨਹਿਰ ਦੇ, ਤਿੰਨ ਨਹਿਰ ਦੇ ਦੋ ਲੱਗ ਗਏ ਤੇ ਮੋਟਰ ਦਾ ਇੱਕ ਹੋਰ। ਤਾਂ ਆਹ ਵੀਰੇ ਆਪਣੀ ਖੇਤੀਬਾੜੀ ਤੇ ਆਪਣਾ ਖੇਤ।